ਇਹ ਡੇਰੇ ਦਾ ਅੰਨ ਭੰਡਾਰ ਹੈ। ਇੱਥੋਂ ਅੰਦਰ ਦੀ ਵੀ ਅਸੀਂ ਆਪਾਂ ਬਾਬਾ ਜੀ ਦੇ ਦਰਸ਼ਨ ਕਰ ਸਕਦੇ ਹਾਂ। ਤੇ ਇੱਥੇ ਬਾਬਾ ਸਕਰੀਫਰ ਨੰਦ ਜੀ ਜਿਹੜੇ ਆ ਤਪ ਕਰਦੇ ਆ, ਇਸ ਤੋਂ ਪਹਿਲਾਂ ਵੀ ਕਰਦੇ ਸੀ। ਡੇਰੇ ਪੁਰਾਣੇ ਸਟਾਈਲ ਦੇ ਵਿੱਚ ਬਣਿਆ ਹੋਇਆ, ਲਾਈਨਾਂ ਦੇ ਵਿੱਚ ਲੱਗੇ ਹੋਏ ਸ਼ਰਧਾਲੂ। ਤੇ ਜੈ ਬਾਬਾ ਰੁਦਰਾ ਨੰਦ ਜੀ।
ਇੱਧਰ ਇੱਧਰ ਇੱਧਰ।
ਇਹ ਅਖੰਡ ਧੂਣਾ, ਜਿੱਥੋਂ ਆਸ਼ੀਰਵਾਦ ਲੈ ਕੇ ਆਪਾਂ।
ਚਲੋ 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 ਚਲੋ, ਹੌਲੀ ਹੌਲੀ, ਰੁਕ ਜਾ।
ਅੱਜ ਮਹਾਰਾਜ ਕਿੱਧਰ ਹੈ ਜੀ? ਮਹਾਰਾਜ ਛੋਟੇ ਉੱਪਰ।
ਛੋਟੇ ਉੱਪਰ ਚਲੇ। ਤੁਸੀਂ ਸੁਣਾਓ।
ਇਹ ਭਬੂਤੀ ਹੈ ਅਖੰਡ ਧੂਣੇ ਦੇ ਵਿੱਚ। ਇੱਧਰ ਵੀ ਮਹਾਰਾਜ ਜੀ ਬਹਿੰਦੇ ਆ ਸੰਗਤਾਂ ਨੂੰ ਪ੍ਰਵਚਨ ਦੇਣ ਵਾਸਤੇ। ਤੇ ਪ੍ਰਸ਼ਾਦ ਵਗੈਰਾ ਭਗਤਾਂ ਨੂੰ ਮਿਲਦਾ ਹੈ ਕੇਲਿਆਂ ਦਾ। ਤੇ ਲਓ ਜੀ, ਬਾਬਾ ਜੀ ਨੇ ਮੈਨੂੰ ਵੀ ਦੇ ਦਿੱਤਾ। ਹੁਣ ਇੱਕ ਪ੍ਰਦਕਸ਼ਨਾ ਤੁਹਾਨੂੰ ਦਿਖਾ ਦਿੰਦੇ ਆ। ਧੂਏ ਦਾ ਮਤਲਬ ਅੰਦਰ ਬਹੁਤ ਜ਼ਿਆਦਾ ਹੈ। ਲਓ ਜੀ, ਡੇਰੇ ਤੋਂ ਬਾਹਰ ਆ ਕੇ ਆ ਸ਼ਿਵ ਭੋਲੇਨਾਥ ਜੀ ਦਾ ਮਤਲਬ ਤਪ ਆ। ਇੱਧਰ ਲੰਗਰ ਹਾਲ ਹੈ, ਜਿੱਥੇ ਲੰਗਰ ਤਿਆਰ ਹੁੰਦਾ। ਇੱਥੇ ਪ੍ਰਵਚਨ ਵਗੈਰਾ ਕਰਦੇ ਆ ਮਹਾਰਾਜ ਜੀ ਸੰਗਤ ਨੂੰ। ਜੇ ਜ਼ਿਆਦਾ ਰਸ਼ ਆ ਤਾਂ ਤੁਸੀਂ ਇੱਥੋਂ ਵੀ ਕਰ ਸਕਦੇ ਆ। ਸਾਹਮਣੇ ਮੇਨ ਜਿੱਥੇ ਆ ਕੇ ਮਹਾਨ ਤਪਸਵੀਆਂ ਨੇ ਤਪ ਕੀਤਾ। ਉਸ ਤੋਂ ਬਾਅਦ ਆ ਤੁਸੀਂ ਦੇਖੋ ਡੇਰਾ ਕਿੰਨਾ ਖੁੱਲ੍ਹਾ ਡੁੱਲ੍ਹਾ।
ਡੇਰਾ ਬਾਬਾ ਰੁਦਰਾ ਨੰਦ ਜੀ ਬਸਾਲ। ਤੇ ਵੱਡੇ ਮਹਾਰਾਜ ਤਾਂ ਗਏ ਆ, ਛੋਟੇ ਮਹਾਰਾਜ ਜੀ ਜਿਹੜੇ ਆ ਉੱਪਰ ਬੈਠੇ ਆ ਆਪਣੇ ਕਮਰੇ ਦੇ ਵਿੱਚ ਤਪ ਕਰ ਰਹੇ ਆ। ਤੇ ਉਸ ਤੋਂ ਬਾਅਦ ਜਿਹੜੇ ਆ ਮੇਨ ਬਾਬਾ ਜੀ ਆ, ਜਿਨ੍ਹਾਂ ਦੇ ਦਰਸ਼ਨ ਦੀਦਾਰ ਕਰਨ ਦੇ ਨਾਲ ਹੀ ਸਭ ਮਨੋਕਾਮਨਾ ਪੂਰੀਆਂ ਹੁੰਦੀਆਂ, ਜਿਨ੍ਹਾਂ ਦੇ ਨਾਮ ਦੇ ਉੱਤੇ ਡੇਰਾ, ਡੇਰਾ ਬਾਬਾ ਰੁਦਰਾ ਨੰਦ ਜੀ ਆ, ਉਹਨਾਂ ਦੇ ਵੀ ਦਰਸ਼ਨ ਕਰ ਲਓ ਤੁਸੀਂ। ਦੇਸ਼ ਵਿਦੇਸ਼ ਦੀ ਸੰਗਤ ਦਾ ਬਹੁਤ ਜ਼ਿਆਦਾ ਡਿਮਾਂਡ ਸੀ ਕਿ ਸਾਨੂੰ ਡੇਰਾ ਬਾਬਾ ਰੁਦਰਾ ਨੰਦ ਜੀ ਦੇ ਅਤੇ ਹਿਮਾਚਲ ਪ੍ਰਦੇਸ਼ ਦੇ ਡੇਰਿਆਂ ਦੇ ਦਰਸ਼ਨ। ਅਤੇ ਧਰਮ ਦਰਬਾਰ ਆ ਗਿਆ। ਇੱਥੇ ਤੁਹਾਨੂੰ ਚਾਰੇ ਵੇਦ ਜਿਹੜੇ ਆ, ਰਿਗਵੇਦ, ਸਾਮਵੇਦ, ਅਰਥਵੇਦ, ਯਜੁਰਵੇਦ ਦੇ ਦਰਸ਼ਨ ਹੋਣਗੇ। ਅਰਥਵੇਦ, ਸਾਮਵੇਦ, ਜੈ ਹੋ ਪਰਮਾਤਮਾ, ਜੈ ਮਹਾਰਾਜ ਸੁਗਰੀਵਾਨੰਦ ਜੀ। ਇਹ ਰਿਗਵੇਦ ਹੈ, ਯਜੁਰਵੇਦ, ਇਹ ਜਿਹੜੇ ਚਾਰ ਮੇਨ ਗ੍ਰੰਥ ਹੈ। ਅਤੇ ਇਹ ਸਾਡੇ ਮਹਾਰਾਜ ਜੀ ਰੁਦਰਾ ਨੰਦ ਜੀ, ਸੁਗਰੀਵਾਨੰਦ ਜੀ ਬਾਬਾ ਜੀ ਦੇ ਦਰਸ਼ਨ ਆ, ਉਹਨਾਂ ਦਾ ਸਥਾਨ। ਬਾਕੀ ਇਹ ਤੋਂ ਬਾਅਦ ਇੱਕ ਵਾਰੀ ਬੋਲ ਸਾਚੇ ਦਰਬਾਰ ਕੀ ਜੈ। ਸ਼੍ਰੀ ਰੁਦਰਾ ਨੰਦ ਜੀ ਸਿੰਘਾਸਨ ਗੱਦੀ ਆ ਜਿਹੜੀ ਇਹ। ਉਸ ਤੋਂ ਬਾਅਦ ਇੱਥੇ ਝੰਡਾ ਜਿਹੜਾ ਆ ਧਰਮ ਦਾ ਝੁੱਲ ਰਿਹਾ। ਜੈ ਸੀਤਾ ਰਾਮ ਜੀ, ਜੈ ਰਾਧੇ ਸ਼ਾਮ ਜੀ। ਇਹਦੇ ਨਾਲ ਹੀ ਸ਼ਿਵਲਿੰਗ ਸਥਾਪਿਤ ਹੈ, ਜਿੱਥੇ ਆਪਾਂ ਜਲ ਵਗੈਰਾ ਚੜ੍ਹਾ ਸਕਦੇ ਹਾਂ। ਜੈ ਮੇਰੇ ਭੋਲੇ ਸ਼ੰਕਰ, ਜੈ ਬ੍ਰਹਮਾ ਵਿਸ਼ਨੂੰ ਮਹੇਸ਼ ਜੀ, ਜੈ ਬਜਰੰਗ ਬਲੀ।
ਇਹਦੇ ਬਾਹਰ ਨੰਦੀ ਜੀ ਬਿਰਾਜਮਾਨ ਹੈ। ਉਸ ਤੋਂ ਬਾਅਦ ਇੱਥੇ ਸ਼ਨੀ ਦੇਵ ਜੀ ਦਾ ਅਖੰਡ ਦੀਵਾ ਜਗਦਾ, ਜਿੱਥੇ ਭਗਤ ਤੇਲ ਵਗੈਰਾ ਹੋਰ ਆਪਣੀਆਂ ਕਰ ਸਕਦੇ ਆ ਸ਼ਨੀ ਨਿਵਾਰਨ ਦਾ। ਉਸ ਤੋਂ ਬਾਅਦ ਨਿਰਮਾਣ ਸਮਾਧੀਆਂ ਆ ਗਈਆਂ। ਇੱਥੇ ਆਪਣੇ ਮਹਾਨ ਤਪਸਵੀ ਜਿੰਨੇ ਵੀ ਆ, ਉਹਨਾਂ ਦੀਆਂ ਇਹ ਸਮਾਧੀਆਂ, ਜਿਨ੍ਹਾਂ ਨੇ ਤਪ ਕੀਤਾ ਇੱਥੇ। ਇਹਦੀ ਪ੍ਰਦਕਸ਼ਨਾ ਲੈਣ ਦੇ ਨਾਲ ਵੀ ਮਨੋਕਾਮਨਾ ਪੂਰੀਆਂ ਹੁੰਦੀਆਂ, ਮਾਣ ਇੱਜ਼ਤ ਬਣਦਾ ਹੈਗਾ। ਅੰਦਰ ਅੰਬ ਦਾ ਦਰਖਤ ਹੈ, ਹੋਰ ਆ ਨਾਲ ਹੀ ਲੰਗਰ ਹਾਲ ਹੈ, ਭਗਤ ਸਵਾਦਿਸ਼ਟ ਲੰਗਰ। ਸੁੱਚਮ ਦਾ ਬਹੁਤ ਜ਼ਿਆਦਾ ਇੱਥੇ ਜਿਹੜੇ ਵੀ ਮਤਲਬ ਟੋਟਲੀ ਸੰਸਕਾਰ ਵਗੈਰਾ ਹੁੰਦੇ ਆ, ਕਰ ਬੱਚਿਆਂ ਨੂੰ ਸਿਖਾਉਣੇ ਪੈਂਦੇ ਆ। ਜਦੋਂ ਲੰਗਰ ਸ਼ੁਰੂਆਤ ਹੁੰਦੀ ਆ, ਪਹਿਲਾਂ ਸਾਰਿਆਂ ਨੂੰ ਲੰਗਰ ਪਰੋਸ ਦਿੱਤਾ ਜਾਂਦਾ ਅਤੇ ਸਾਰਿਆਂ ਨੂੰ ਲੰਗਰ ਛਕਣ ਦੀ ਮਨਾਹੀ ਆ ਉਨੀ ਦੇਰ ਤੱਕ ਜਿੰਨੀ ਦੇਰ ਤੱਕ ਅਖੀਰਲੇ ਬੰਦੇ ਤੱਕ ਲੰਗਰ ਨਾ ਵਰਤਾਇਆ ਜਾਵੇ। ਉਸ ਤੋਂ ਬਾਅਦ ਮੰਤਰ ਉਚਾਰਨ ਤੋਂ ਬਾਅਦ ਇੱਕ ਘੰਟੀ ਵੱਜਦੀ ਹੈਗੀ ਆ। ਉਸ ਟਾਈਮ 'ਤੇ ਬਾਬਾ ਜੀ ਦਾ ਹੁਕਮ ਹੋਣ ਤੋਂ ਬਾਅਦ ਸਾਰਿਆਂ ਨੂੰ ਇੱਕਸਾਰ ਲੰਗਰ ਛਕਣ ਦੀ ਆਗਿਆ, ਜੋ ਬਹੁਤ ਵਧੀਆ ਸੰਸਕਾਰ ਹੈਗੇ ਆ ਕਿ ਜਿਹੜੇ ਅਲੋਪ ਹੋ ਚੁੱਕੇ ਸੀ, ਉਹ ਵੀ ਇੱਥੇ ਤੁਹਾਨੂੰ ਦੇਖਣ ਨੂੰ ਮਿਲਦੇ ਹੈਗੇ ਆ। ਭਗਤ ਯਾਤਰਾ ਕਰਨ ਵਾਸਤੇ ਆ ਰਹੇ ਆ। ਉਸ ਤੋਂ ਬਾਅਦ ਜੀ ਇਸ ਡੇਰੇ ਦੀ ਖਾਸ ਮਹਾਨਤਾ ਜਿਹੜੀ ਆ, ਇੱਥੇ ਪੰਜ ਪਿੱਪਲ ਆ, ਪੰਜ ਪਿੱਪਲ। 15ਵੀਂ ਸ਼ਤਾਬਦੀ में पांच पीपल महात्मा ने जहाँ जीवन समाधि लेकर पांच पीपलों का रूप धारण कर लिया है। ये पीपल बाबा जी के बोध वृक्ष है। इन पीपलों के नीचे सांपों का जहर एवं मानसिक रोगी रोग से मुक्ति पाते हैं और स्वच्छ जीवन व्यतीत करते हैं। ਲਓ ਜੀ, ਆਹ ਜਿਹੜੇ ਤੁਹਾਨੂੰ ਹੁਣ ਦਿਖਾਲਣ ਜਾ ਰਹੇ ਆ, ਪੰਜ ਪਿੱਪਲ ਆ ਨਹੀਂ ਹੈਗੇ, ਪਿੱਪਲਾਂ ਦੇ ਰੂਪ ਦੇ ਵਿੱਚ ਪੰਜ ਰਿਸ਼ੀ ਸੀ ਜਿਨ੍ਹਾਂ ਨੇ ਸਮਾਧੀਆਂ ਲੈ ਲਈਆਂ। ਬਹੁਤ ਪੁਰਾਣੇ, ਸਦੀਆਂ ਪੁਰਾਣੇ ਪਿੱਪਲਾਂ ਦੇ ਦਰਖਤ ਆ। ਚਲੋ ਜਿਹਨੂੰ ਹੁਣ ਸਪੋਰਟਾਂ ਵੀ ਲਗਾਈਆਂ ਹੈਗੀਆਂ। ਅਤੇ ਇਹਦੇ ਥੱਲੇ ਜਿਹੜਾ ਵੀ ਆ, ਜੇ ਕਿਸੇ ਨੇ ਜ਼ਹਿਰ ਵਗੈਰਾ ਖਾਧਾ ਹੋਵੇ ਅਤੇ ਜਾਂ ਕੋਈ ਮਾਨਸਿਕ ਰੋਗੀ ਆ, ਉਹ ਇੱਥੇ ਆ ਕੇ ਕਰਦਾ ਅਤੇ ਉਹ ਬਿਲਕੁਲ ਠੀਕ ਹੋ ਜਾਂਦਾ। ਔਰ ਬਹੁਤ ਵਧੀਆ ਚੀਜ਼ ਹੈਗੀ ਆ ਕਿ ਜਿਹੜੇ ਇਤਿਹਾਸ ਦੇ ਵਿੱਚ ਆਹ ਪੰਜ ਪਿੱਪਲਾਂ ਦੇ ਵਿੱਚ ਕਿੰਨੇ ਸਦੀਆਂ ਪੁਰਾਣੀ ਲੱਕੜ ਆ। ਇਹ ਲੱਕੜ ਨਹੀਂ ਕਹਿ ਸਕਦੇ ਆਪਾਂ, ਰਿਸ਼ੀ ਮੁਨੀਆਂ ਦਾ ਤਪ ਆ। ਕਿੰਨੇ ਬ੍ਰਿਧ ਹੋ ਚੁੱਕੇ ਆ ਇਹ।
ਜੈ ਮੇਰੇ ਮਾਲਕ ਸੱਚਾ ਪਾਤਸ਼ਾਹ। 1 2 3 4 ਤੇ 5। ਉਸ ਤੋਂ ਬਾਅਦ ਲੰਗਰ ਹੈ, ਨਾਲ ਰਸਦ ਵਗੈਰਾ ਇੱਥੇ ਆ ਰਿਹਾ। ਮੇਰੇ ਬਲੌਗ ਦੇ ਵਿੱਚ ਬੋਰ ਨਾ ਹੋਇਓ, ਤੁਹਾਨੂੰ ਬਹੁਤ ਬਹੁਤ ਵਧੀਆ ਮਤਲਬ। ਜੈ ਭੋਲੇ ਸ਼ੰਕਰ ਜੀ, ਜੈ ਸੀਤਾਰਾਮ ਜੀ, ਜੈ ਰਾਧੇ ਸ਼ਾਮ ਜੀ, ਜੈ ਪਵਨ ਸੁਤ ਹਨੂਮਾਨ ਜੀ। ਇਹ ਕਥਾ ਹਾਲ ਹੈ ਜਿੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਹੈ। ਜਦੋਂ ਕਥਾ ਵਗੈਰਾ ਹੁੰਦੀ ਹੈ ਤੇ ਸੁਣਦੇ ਹੈਗੇ ਆ। ਇਹ 'ਚ ਜੋਤਸ਼ੀ ਵਗੈਰਾ ਵੀ ਬੈਠੇ ਹੈਗੇ ਆ, ਜਿਨ੍ਹਾਂ ਕੋਲੋਂ ਤੁਸੀਂ ਆਪਣੇ ਐਸਟ੍ਰੋਲੋਜਰ ਬਾਰੇ ਜਾਣਕਾਰੀ ਲੈ ਸਕਦੇ ਹੋ। ਪਹਿਲਾ ਦਰਬਾਰ, ਜੈ ਸੀਤਾ ਰਾਮ ਜੀ, ਜੈ ਰਾਧੇ ਸ਼ਾਮ ਜੀ। ਬੜਾ ਮਨਮੋਹਕ। ਬਾਬਾ ਜੀ ਦੀ ਆਰਤੀ ਹੈ। ਜੇ ਤੁਸੀਂ ਪੜ੍ਹਨੀ ਵੀ ਹੋਊਗੀ ਤਾਂ ਇਹਨੂੰ ਸਟੋਪ ਕਰਕੇ ਇੱਥੇ ਪੜ੍ਹ ਸਕਦੇ ਹੋ। ਅਤੇ ਮੇਨ ਭਵਨ ਕਥਾ ਦਾ, ਜਿੱਥੇ ਕਥਾ ਸਾਰ ਹੁੰਦੀ। ਮੇਰੇ ਬਾਂਕੇ ਬਿਹਾਰੀ ਲਾਲ ਜੀ, ਰਾਧੇ ਰਾਧੇ ਸ਼ਾਮ ਜੀ, ਸੀਤਾ ਸੀਤਾ ਰਾਮ ਜੀ ਦੀ ਮਨਮੋਹਕ। ਜੈ ਸੀ। ਜੇ ਸਾਡੇ ਵਿੱਚ ਦੂਜੀ ਨਹੀਂ ਹੈਗੀ ਕਿ ਅਸੀਂ ਮਥੁਰਾ ਬਰਿੰਦਾਵਨ ਜਾ ਸਕਦੇ ਹਾਂ, ਕਿ ਇੱਥੇ ਤੁਹਾਨੂੰ ਸਾਰਾ ਫੁੱਲ ਫਲ ਮਿਲੇਗਾ ਦਰਸ਼ਨ ਕਰਨ ਦੇ ਨਾਲ। ਉਸ ਤੋਂ ਬਾਅਦ ਬਾਬਾ ਜੀ ਦਾ ਮੰਦਰ, ਜੈ ਬ੍ਰਹਮਾ ਵਿਸ਼ਨੂੰ ਮਹੇਸ਼ ਜੀ। ਮਾਤਾ ਜੀ ਨੇ ਵੇਦ ਹੱਥ ਦੇ ਵਿੱਚ ਫੜੇ ਹੈਗੇ ਆ। ਇਹ ਗਿਆਨ ਕੀ ਦੇਵੀ ਮਾਤਾ, ਕਿਰਪਾ ਕਰੋ। ਜੈ ਮਾਤਾ ਰਾਣੀ, ਜੈ ਮਾਤਾ ਰਾਣੀ, ਜੈ ਮਾਤਾ ਰਾਣੀ। ਮਾਤਾ ਜੀ ਦਾ ਸੋਹਣਾ ਭਵਨ।
ਜੈ ਦੁਰਗਾ।
ਬਹੁਤ ਖੁੱਲ੍ਹਾ ਡੁੱਲ੍ਹਾ ਹਾਲ ਆ। ਇੱਥੇ ਬਹਿ ਕੇ ਕਥਾ ਦਾ ਆਨੰਦ ਮਾਣਦੇ ਆ। ਆਪਣੇ ਬਾਬਾ ਜੀ ਪ੍ਰਵਚਨ ਵਗੈਰਾ ਕਰਦੇ ਹੈਗੇ ਆ ਤੇ ਭਗਤ ਸ਼ਾਂਤੀ ਇੱਥੇ ਮਿਲਦੀ ਹੈਗੀ ਆ।